ਪਹਿਲੀ ਗੱਲ ਤੇ ਮੈਂ ਇਹ ਦੱਸ ਦਿਆਂ ਵੀ ਜਦੋਂ 27 ਅਕਤੂਬਰ ਨੂੰ ਪ੍ਰਧਾਨ ਦੀ ਚੋਣ ਹੋਈ ਸੀ ਤੇ 142 ਮੈਂਬਰ ਹਾਜ਼ਰ ਹੋਏ ਸੀ, 2 ਵੋਟਾਂ ਕੈਂਸਲ ਹੋਈਆਂ ਸੀਗੀਆਂ ਤੇ ਉਹਦੇ ਵਿੱਚੋਂ ਬਾਕੀ 107 ਵੋਟਾਂ ਧਾਮੀ ਸਾਹਿਬ ਨੂੰ ਮਿਲੀਆਂ ਸੀ ਤੇ 33 ਵੋਟਾਂ ਬੀਬੀ ਜਗੀਰ ਕੌਰ ਨੂੰ ਮਿਲੀਆਂ ਸੀ। ਜਿਹੜਾ ਅੱਜ ਬਕਾਇਦਾ ਤੌਰ ਤੇ ਹਾਊਸ ਹੋਇਆ ਵਾ, ਅੱਜ ਉਹਨਾਂ ਦਾ ਇਜਲਾਸ ਹੋਇਆ ਵਾ, ਇਹਦੇ ਇਜਲਾਸ ਤੋਂ ਪਹਿਲਾਂ 43 ਮੈਂਬਰਾਂ ਨੇ ਇੱਕ ਸਾਈਨ ਕਰਕੇ ਪ੍ਰਧਾਨ ਨੂੰ ਲੈਟਰ ਦਿੱਤਾ ਸੀ ਵੀ ਜਿਹੜੀ ਜਥੇਦਾਰਾਂ ਦੀ ਨਿਯੁਕਤੀ ਤੇ ਸੇਵਾ ਮੁਕਤੀ ਲਈ ਇੱਕ ਤੇ ਵਿਧਾਨ ਬਣਾਇਆ ਜਾਵੇ ਤੇ ਇੱਕ ਜਿਹੜੇ ਜਥੇਦਾਰ ਤੁਸੀਂ ਗਲਤ ਤਰੀਕੇ ਨਾਲ ਫਾਰਗ ਕੀਤੇ ਤਿੰਨੇ ਉਹ ਬਹਾਲ ਕੀਤੇ ਜਾਣ। ਜਿਹੜਾ ਐਕਟ ਕੀ ਕਹਿੰਦਾ? ਐਕਟ ਇਹ ਕਹਿੰਦਾ 15 ਮੈਂਬਰ ਜੇ ਲਿਖ ਕੇ ਦੇਣ ਕੋਈ ਮਤਾ ਲਿਆਉਣ ਦਾ ਤੇ ਪ੍ਰਧਾਨ ਨੂੰ ਇਮੀਡੀਏਟਲੀ ਉੱਥੇ ਹਾਊਸ ਬੁਲਾਉਣਾ ਪਊਗਾ ਤਾਂ ਕਿ ਉਸ ਮੈਟਰ ਤੇ ਡਿਸਕਸ ਕੀਤਾ ਜਾ ਸਕੇ। ਹੁਣ ਹਾਊਸ ਤੇ ਪਹਿਲਾਂ ਬੁਲਾਇਆ ਗਿਆ ਸੀਗਾ ਤੇ ਇਹਨਾਂ ਨੇ ਆਪਣਾ ਜਦੋਂ 43 ਮੈਂਬਰਾਂ ਨੇ ਲਿਖ ਕੇ ਦੇ ਦਿੱਤਾ 13 ਦੀ ਬਜਾਏ 15 ਦੀ ਬਜਾਏ, ਤੇ ਉਸ ਮੈਟਰ ਤੇ ਬਕਾਇਦਾ ਤੌਰ ਤੇ ਡਿਸਕਸ ਕੀਤਾ ਜਾਣਾ ਚਾਹੀਦਾ ਸੀ ਹਾਊਸ ਦੇ ਵਿੱਚ। ਜਦੋਂ ਬਜਟ ਪਾਸ ਹੋ ਗਿਆ, ਬਜਟ ਪਾਸ ਹੋਣ ਤੋਂ ਬਾਅਦ ਮਤੇ ਪੜ੍ਹੇ ਗਏ ਤੇ ਪ੍ਰਧਾਨ ਨੂੰ ਇਹ ਗੱਲ ਕਹੀ ਵੀ ਜਿਹੜਾ ਮਤਾ ਅਸੀਂ ਦਿੱਤਾ ਉਹ ਵੀ ਪੜ੍ਹੋ, ਉਹਨੂੰ ਪ੍ਰਵਾਨ ਕਰਨਾ ਜਾਂ ਨਾ ਪ੍ਰਵਾਨ ਕਰਨਾ ਹਾਊਸ 'ਚ ਬੈਠੇ ਮੈਂਬਰਾਂ ਤੇ ਡਿਪੈਂਡ ਕਰਦਾ। ਲੇਕਿਨ ਪ੍ਰਧਾਨ ਨੇ ਨਹੀਂ ਪੜ੍ਹਿਆ ਤੇ ਬੀਬੀ ਕਿਰਨਜੋਤ ਕੌਰ ਜਿਹੜੀ ਸੀਨੀਅਰ ਮੈਂਬਰ ਹੈ ਤੇ ਮਾਸਟਰ ਤਾਰਾ ਸਿੰਘ ਦੀ, ਉਸ ਮਾਸਟਰ ਤਾਰਾ ਸਿੰਘ ਦੀ ਦੋਹਤਰੀ ਆ, ਜੇ ਕਿਤੇ ਮਾਸਟਰ ਤਾਰਾ ਸਿੰਘ ਨਾ ਹੁੰਦੇ ਤੇ ਅੱਜ ਪਾਕਿਸਤਾਨ ਜਿਹੜਾ ਸੀ ਪਾਣੀਪਤ ਕਰਨਾਲ ਤੱਕ ਹੁੰਦਾ। ਉਹ ਮਾਸਟਰ ਜੀ ਦੀ ਬਦੌਲਤ ਤੇ ਇਹ ਪਾਕਿਸਤਾਨ ਅਟਾਰੀ ਤੱਕ ਆ ਗਿਆ, ਕਿਉਂਕਿ ਜਿਹੜੇ ਉਹਨਾਂ ਦੇ ਆਗੂ ਸੀ ਜਿਨਾਹ, ਮੁਹੰਮਦ ਜਿਨਾਹ, ਉਹਨਾਂ ਨੇ ਸਿੱਖਾਂ ਨੂੰ ਇਹ ਗੱਲ ਕਹੀ ਸੀ ਸਾਡੇ ਨਾਲ ਆ ਜਾਓ, ਤੁਹਾਨੂੰ ਅਸੀਂ ਵੱਖਰਾ ਖਿੱਤਾ ਦੇ ਦਿੰਦੇ, ਇੱਕ ਤੁਹਾਨੂੰ ਆਜ਼ਾਦ ਖਿੱਤਾ ਦੇ ਦਿੰਦੇ, ਤੁਸੀਂ ਆਪਣੇ ਆਜ਼ਾਦੀ ਦਾ ਨਿੱਘ ਮਾਣੋ, ਤੁਸੀਂ ਕੋਈ ਗੱਲ ਨਹੀਂ। ਲੇਕਿਨ ਮਾਸਟਰ ਤਾਰਾ ਸਿੰਘ ਨੇ ਕਿਹਾ ਸੀ ਨਹੀਂ, ਤੁਹਾਡੀ ਜਿਹੜੀ ਸਟੇਟ ਆ ਉਹ ਧਾਰਮਿਕ ਤੌਰ ਤੇ ਬਣ ਰਹੀ ਹੈ, ਇਸਲਾਮਿਕ ਸਟੇਟ ਬਣ ਰਹੀ ਹੈ, ਅਸੀਂ ਸੈਕੂਲਰ ਸਟੇਟ ਨਾਲ ਜਾਵਾਂਗੇ। ਇੰਡੀਆ ਸੈਕੂਲਰ ਸਟੇਟ ਬਣੀ ਸੀ, ਜਿਹਨੂੰ ਅੱਜ ਇਹਨਾਂ ਨੇ ਇੱਕ ਹਿੰਦੂ ਸਟੇਟ ਬਣਾਉਣ ਦਾ ਧਾਰ ਲਿਆ ਵਾ। ਗੋਲਵਾਕਰ ਨੇ ਜਿਹੜੀ ਆਪਣੀ ਕਿਤਾਬ ਆ ਬੰਚ ਆਫ ਥਾਟਸ ਜੋ ਉਹਨੇ ਲਿਖਿਆ, ਉਹਨੂੰ ਬੀਜੇਪੀ ਪੂਰੀ ਤਰ੍ਹਾਂ ਲਾਗੂ ਕਰ ਰਹੀ। ਉਹਦੀ ਭਤੀਜੀ ਆ, ਸੌਰੀ ਉਹਦੀ ਦੋਹਤਰੀ, ਉਹਦੀ ਦੋਹਤਰੀ ਬੀਬੀ ਕਿਰਨਜੋਤ ਕੌਰ, ਜਿਹਨੇ ਹਿੰਦੁਸਤਾਨ ਨੂੰ ਉੱਜੜਨ ਤੋਂ ਬਚਾ ਲਿਆ, ਜਿਹਨੇ ਭਾਰਤ ਨੂੰ ਉੱਜੜਨ ਤੋਂ ਬਚਾ ਲਿਆ। ਕਰੀਬ ਤੀਜਾ ਹਿੱਸਾ ਹੋਰ ਹਿੰਦੁਸਤਾਨ ਪਾਕਿਸਤਾਨ ਚਲੇ ਜਾਣਾ ਸੀ ਜੇ ਮਾਸਟਰ ਤਾਰਾ ਸਿੰਘ ਨਾ ਹੁੰਦੇ।
ਅੱਜ ਉਹਨਾਂ ਦੀ ਦੋਹਤਰੀ ਜਦੋਂ ਬਕਾਇਦਾ ਤੌਰ ਤੇ ਇਹ ਮਤਾ ਲਿਆਉਣ ਲੱਗੀ ਉੱਠ ਕੇ ਵੀ ਮੈਂ ਮਤਾ ਪੜ੍ਹ ਦਿੰਦੀ ਹਾਂ, ਉਹਨੂੰ ਧੱਕੇ ਮਾਰੇ ਗਏ ਇੱਕ ਬੀਬੀ ਨੂੰ, ਉਹਦਾ ਮਾਈਕ ਖੋਹ ਲਿਆ ਗਿਆ, ਨਹੀਂ ਬੋਲਣ ਦੇਣਾ ਤੁਹਾਨੂੰ। ਇਹ ਸਿੱਖਾਂ ਦੀ ਪਾਰਲੀਮੈਂਟ ਹੈ ਕਿ ਗੁੰਡਾਗਰਦੀ ਹਾਊਸ ਹੈ?
ਸੌਰੀ।
ਇਹ ਦੱਸਣਾ ਪਊਗਾ ਇਹਨਾਂ ਨੂੰ ਕਿ ਸਿੱਖਾਂ ਦੀ ਪਾਰਲੀਮੈਂਟ ਹੈ ਜਾਂ ਗੁੰਡਾਗਰਦ ਹਾਊਸ ਬਣਾਇਆ ਤੁਸੀਂ ਇੱਥੇ। ਬੀਬੀ ਜਗੀਰ ਕੌਰ ਇੱਕ ਵਾਰੀ, ਸੌਰੀ, ਬੀਬੀ ਕਿਰਨਜੋਤ ਕੌਰ ਇੱਕ ਵਾਰੀ ਕੈਨੇਡਾ ਜਾਂਦੇ ਨੇ। ਕੈਨੇਡਾ ਜਾਂਦੇ ਤੇ ਉਹਨਾਂ ਨੂੰ ਲੋਕਲ ਫਲਾਈਟ ਦੇ ਵਿੱਚ ਗਾਤਰਾ ਉਤਾਰਨ ਵਾਸਤੇ ਨਹੀਂ ਕਿਹਾ ਜਾਂਦਾ। ਇੱਥੇ ਆਉਂਦੇ ਹਾਊਸ ਦੇ ਵਿੱਚ ਉਹ ਮਤਾ ਲਿਆਉਣਾ ਚਾਹੁੰਦੇ ਨੇ। ਚਰਨਜੀਤ ਸਿੰਘ ਜੱਸੋਵਾਲ ਬਾਬਾ ਧੁੰਮਾ ਦਾ ਖਾਸਮ ਖਾਸ, ਬਾਦਲਾਂ ਦਾ ਬੜਾ ਵੱਡਾ ਸਿਪਾਹ ਸਾਲਾਰ ਹੁੰਦਾ ਸੀ ਉਦੋਂ। ਇਹਨੇ ਉਦੋਂ ਮਾਈਕ ਬੰਦ ਕਰਤਾ ਸੀ, ਮਾਈਕ ਚੁੱਕ ਲਿਆ ਸੀ ਅਗਲੇ ਪਾਸੇ ਤੋਂ, ਨਹੀਂ ਬੋਲ ਸਕਦੀ ਬੀਬੀ। ਤੇ ਜਦੋਂ ਅਸੀਂ ਪੁੱਛਿਆ ਸੀ ਬੀਬੀ ਜੀ ਤੁਸੀਂ ਬੋਲਣਾ ਕੀ ਚਾਹੁੰਦੇ ਸੀ, ਕਹਿੰਦੀ ਜੀ ਮੈਂ ਇਹ ਬੋਲਣਾ ਸੀਗਾ ਉੱਥੇ ਵੀ ਮੈਂ ਕੈਨੇਡਾ 'ਚ ਵੀ ਗਈ ਹਾਂ, ਉੱਥੇ ਲੋਕਲ ਫਲਾਈਟ ਵਿੱਚ ਮੇਰਾ ਗਾਤਰਾ ਕਿਸੇ ਨੂੰ ਆਇਆ ਤੇ ਸਾਡੇ ਆਪਣੇ ਦੇਸ਼ ਸਾਡੇ ਗਾਤਰੇ ਲੁਹਾਏ ਜਾਂਦੇ, ਇਹਨੂੰ ਰੋਕਣ ਲਈ ਮਤਾ ਪਾਸ ਕੀਤਾ ਜਾਵੇ, ਤੇ ਮੈਨੂੰ ਬੋਲਣ ਨਹੀਂ ਦਿੱਤਾ ਗਿਆ। ਉਹ ਵਿਚਾਰੀ ਬੀਬੀ ਦਾ ਪਹਿਲੀ ਵਾਰੀ ਨਹੀਂ ਹੋਇਆ, ਇਹ ਦੂਸਰੀ ਤੀਸਰੀ ਵਾਰੀ ਹੋ ਚੁੱਕਾ ਵਾ। ਜੇ ਬੀਬੀ ਕਿਰਨਜੋਤ ਉਹ ਮਤਾ ਲੈ ਆਉਂਦੀ, ਪੜ੍ਹ ਦਿੰਦੀ, ਪਾਸ ਕਰਨਾ ਜਾਂ ਉਹਨੂੰ ਰਿਜੈਕਟ ਕਰਨਾ ਉਹ ਤੁਹਾਡੇ ਹੱਥ ਵੱਸ ਸੀਗਾ। ਤੁਸੀਂ ਦਾਅਵਾ ਕਰਦੇ ਹੋ ਸਾਡੇ ਕੋਲ ਮੈਂਬਰ ਜ਼ਿਆਦੇ ਸੀਗੇ, ਅੱਜ 123 ਮੈਂਬਰ ਆਏ ਤੇ ਉਹਦੇ ਵਿੱਚ ਤੁਸੀਂ ਦਾਅਵਾ ਕਰਦੇ ਸਾਡੇ ਜ਼ਿਆਦੇ ਸੀ, ਜ਼ਿਆਦਾ ਰਿਜੈਕਟ ਕਰ ਦਿੰਦੇ ਤੁਸੀਂ। ਧੱਕੇ ਮਾਰਨ ਦੀ ਕੀ ਲੋੜ ਸੀ, ਮਾਈਕ ਚੁੱਕਣ ਦੀ ਕੀ ਲੋੜ ਸੀ? ਇਹ ਸਿੱਖਾਂ ਦੀ ਪਾਰਲੀਮੈਂਟ ਆ। ਤੇ ਮੈਂ ਇਹ ਵੀ ਦੱਸ ਦਿਆਂ ਐਡਵੋਕੇਟ ਧਾਮੀ ਨੂੰ, ਐਡਵੋਕੇਟ ਤੁਸੀਂ ਵੀ, ਜੇ ਐਕਟ ਇਹ ਇਜਾਜ਼ਤ ਦਿੰਦਾ ਵਾ ਵੀ 15 ਮੈਂਬਰ ਲਿਖ ਕੇ ਦੇਣ ਤੇ ਉਹਦੇ ਉੱਤੇ ਪ੍ਰਧਾਨ ਨੂੰ ਹਾਊਸ ਬੁਲਾਉਣਾ ਪੈਂਦਾ। ਇਹ ਹਾਊਸ ਬੁਲਾਇਆ ਸੀ, ਜਦੋਂ ਲਿਖ ਕੇ ਦਿੱਤਾ ਤੇ ਮਤਾ ਤੁਹਾਨੂੰ ਲਿਆਉਣਾ ਚਾਹੀਦਾ ਸੀ, ਤੁਸੀਂ ਨਹੀਂ ਲਿਆਂਦਾ ਨਾ, ਕੱਲ ਨੂੰ ਉਹ ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਅਦਾਲਤ ਚਲੇ ਜਾਂਦੇ ਨਾ ਤੇ ਤੁਹਾਨੂੰ ਜਵਾਬ ਦੇਣਾ ਔਖਾ ਹੋ ਜੂ ਉੱਥੇ। ਤੇ ਬੀਬੀ ਜਗੀਰ ਕੌਰ ਨੇ ਫਿਰ ਗੱਲ ਕੀਤੀ ਅੱਜ, ਉਹ ਕਹਿੰਦੀ ਪਹਿਲਾਂ ਧਾਮੀ ਤੁਹਾਨੂੰ ਇਹ ਦੱਸੇ ਵੀ ਜਿਹੜੀ ਨੈਤਿਕਤਾ ਦੇ ਕਰਕੇ ਇਹਨੇ ਜਿਹੜੇ ਸੀ ਉਹ ਅਸਤੀਫਾ ਦਿੱਤਾ ਸੀ, ਕੀ ਉਹ ਨੈਤਿਕਤਾ ਵਾਪਸ ਆ ਗਈ? ਉਹ ਕੰਮ ਹੋ ਗਏ ਨੇ? ਕਿਉਂ ਲੋਕਾਂ ਨੂੰ ਗੁੰਮਰਾਹ ਕਰਦੇ ਨੇ? ਇਸੇ ਮੰਚ ਤੋਂ ਆਪਾਂ ਨੇ ਗੱਲ ਕੀ, ਧਾਮੀ ਨੇ ਥੁੱਕ ਕੇ ਨਹੀਂ ਚੱਟਿਆ, ਧਾਮੀ ਨੇ ਗਲਾਸ ਕੇ ਚੱਟਿਆ।
ਜੇ ਤੂੰ ਆਉਣਾ ਸੀ ਵਾਪਸ, ਜਿੱਦਣ ਕਿਤੇ ਜਥੇਦਾਰ akal takhat ਤੇ ਤਖਤ ਸ੍ਰੀ ਕੇਸਗੜ੍ਹ ਦਾ ਕਾਰਜ ਜਥੇਦਾਰ ਘਰ ਗਏ ਤੇਰੇ, ਉਦਣ ਆ ਜਾਂਦਾ ਨਾ, ਤੇਰੀ ਵੀ ਆਨ ਸ਼ਾਨ ਚ ਵਾਧਾ ਹੁੰਦਾ ਤੇ ਉਹਨਾਂ ਦੀ ਆਨ ਸ਼ਾਨ, ਲੋਕਾਂ ਨੂੰ ਵੀ ਕਿਸੇ ਨੂੰ ਕਿੰਤੂ ਕਰਨ ਦੀ ਲੋੜ ਨਾ ਪੈਂਦੀ। ਨਹੀਂ ਜੀ, ਜਥੇਦਾਰ ਦਾ ਹੁਕਮ ਜੀ, ਤਦ ਵਾਪਸ ਆਇਆ ਤੂੰ। ਉਹਨਾਂ ਨੂੰ ਉਦੋਂ ਧਾਮੀ ਸਾਹਿਬ ਨੇ ਟਿੱਚ ਜਾਣਿਆ ਉਹਨਾਂ ਨੂੰ। ਫਿਰ ਉਹ ਇੱਕ ਪਰਿਵਾਰ ਦੇ ਗੁਲਾਮ ਹੋ ਗਏ ਨਾ, ਇੱਕ ਵਿਅਕਤੀ ਦੇ ਗੁਲਾਮ ਹੋ ਗਏ ਨਾ। ਇਸੇ ਕਰਕੇ ਇਹ ਮਤਾ ਨਹੀਂ ਸੀ ਲਿਆਉਣਾ ਚਾਹੁੰਦੇ। ਬੀਬੀ ਜਗੀਰ ਕੌਰ ਨੇ ਬੜੇ ਸਖਤ ਭਾਸ਼ਾ 'ਚ ਕਿਹਾ ਧਾਮੀ ਨੂੰ, ਧਾਮੀ ਕੋਲੋਂ ਜਵਾਬ ਲਵਾਂਗੇ ਅਸੀਂ, ਇੱਦਾਂ ਨਹੀਂ ਕੰਮ ਚੱਲਣ ਦੇਵਾਂਗੇ, ਡੈਮੋਕ੍ਰੇਸੀ ਦਾ ਕਤਲ ਨਹੀਂ ਹੋਣ ਦੇਵਾਂਗੇ ਅਸੀਂ, ਹਾਊਸ ਦੀ ਜਿਹੜੀ ਤੋਹੀਨ ਕੀਤੀ ਤੋਹੀਨ ਨਹੀਂ ਹੋਣ ਦੇਵਾਂਗੇ ਅਸੀਂ। ਤੇ ਬੀਬੀ ਕਿਰਨਜੋਤ ਕੌਰ ਨੇ ਕਿਹਾ ਵੀ ਅਸੀਂ ਹੁਣ 15 ਮੈਂਬਰ ਬਕਾਇਦਾ ਤੌਰ ਤੇ ਪ੍ਰਧਾਨ ਨੂੰ ਲਿਖ ਕੇ ਦੇਵਾਂਗੇ ਵੀ 21 ਦਿਨਾਂ ਦੇ ਵਿੱਚ ਵਿੱਚ ਇਸੇ ਮੁੱਦੇ ਤੇ ਹਾਊਸ ਬੁਲਾਇਆ ਜਾਵੇ। ਜੇ ਉਹ ਨਹੀਂ ਬੁਲਾਉਂਦਾ ਤੇ ਫਿਰ ਬਕਾਇਦਾ ਤੌਰ ਤੇ 15 ਮੈਂਬਰਾਂ ਨੂੰ ਹਾਊਸ ਬੁਲਾਉਣ ਦਾ ਅਧਿਕਾਰ ਉਹ ਆਪਣੇ ਲੈਵਲ ਤੇ ਬੁਲਾ ਸਕਦੇ। ਤੇ ਉਹਦੇ ਵਿੱਚ 31 ਮੈਂਬਰ ਹਾਜ਼ਰ ਹੋ ਜਾਂਦੇ ਨੇ, 31 ਮੈਂਬਰ, ਤਾਂ ਉਹ ਹਾਊਸ ਨੂੰ ਪ੍ਰਵਾਨਗੀ ਹੋਏਗੀ, ਜਿਹੜਾ ਤੇ ਮਤਾ ਪਾਸ ਕੀਤਾ ਉਹਨੂੰ ਪ੍ਰਵਾਨਗੀ ਹੋ ਜਾਏਗੀ। ਕਿਉਂ? SGPC ਦੇ ਹਾਊਸ ਦਾ ਕੋਰਮ 31 ਮੈਂਬਰਾਂ ਦਾ। SGPC ਦੀ ਜਿਹੜੀ ਅੰਤਰਿਮ ਕਮੇਟੀ ਆ ਉਹਦਾ ਕੋਰਮ 5 ਮੈਂਬਰਾਂ ਦਾ। ਇਸ ਕਰਕੇ ਬੀਬੀ ਕਿਰਨਜੋਤ ਕੌਰ ਨਾਲ ਜੋ ਕੁਝ ਕੀਤਾ ਗਿਆ, ਕੋਈ ਇਨਸਾਨੀਅਤ ਦੀ ਗੱਲ ਨਹੀਂ ਕੀਤੀ ਕਿ ਬੀਬੀ ਹੈ, ਜਿਹੜੇ ਬਾਬੇ ਨਾਨਕ ਨੇ ਕਿਹਾ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ, ਉਸ ਬੀਬੀ ਦੀ ਤੋਹੀਨ ਕੀਤੀ ਹੈ ਤੁਸੀਂ ਲੋਕਾਂ ਨੇ। ਤੇ ਜਿਨ੍ਹਾਂ ਨੇ ਗੱਲ ਕੀਤੀ, ਫਿਰ ਜਦੋਂ ਉਹ ਬੋਲਣ ਲੱਗੀ, ਇਹਨਾਂ ਦੀ ਅਗਲੀ ਕਰਤੂਤ ਵੇਖ ਲਓ ਧਾਮੀ ਹੋਰਾਂ ਦੀ। ਪਹਿਲੀ ਗੱਲ ਤੇ ਡੈਮੋਕ੍ਰੇਸੀ ਦਾ ਕਤਲ ਤੁਸੀਂ ਕੀਤਾ ਵੀ ਜਦੋਂ ਦੇ ਤੁਸੀਂ ਆਏ ਉਦੋਂ ਦੀ ਮੀਡੀਆ ਦੀ ਐਂਟਰੀ ਤੁਸੀਂ ਬੈਨ ਕਰਤੀ ਉੱਥੇ। 30 ਸਾਲ ਤੋਂ ਮੈਂ ਲਗਾਤਾਰ ਕਵਰੇਜ ਕਰਦਾ ਰਿਹਾ ਦੋਵੇਂ ਹਾਊਸ ਇਹਨਾਂ ਦੇ, ਇਹਨੇ ਬੈਨ ਕਰਤੀ ਜੀ, ਮੀਡੀਆ ਅਲਾਉਡ ਨਹੀਂ ਕੀਤਾ ਜਾਊਗਾ। ਅਸੀਂ ਵੀ ਸੋਚ ਰਹੇ ਹਾਂ ਆਪਣੀ ਜਥੇਬੰਦੀ ਜੁਡੀਸ਼ੀਅਲ ਕਮਿਸ਼ਨ ਜਾਈਏ, ਅਸੀਂ ਵੀ ਤਲਬ ਕਰਾਂਗੇ ਉੱਥੇ ਇਹਨਾਂ ਨੂੰ। ਅਸੀਂ ਪਿਛਲੀ ਲੈਟਰ ਵੀ ਦੇ ਕੇ ਆਏ ਸੀ ਇਹਨਾਂ ਨੂੰ, ਲੇਕਿਨ ਕੋਈ ਜਵਾਬ ਨਹੀਂ ਇਹਨਾਂ ਦਾ। ਇਸ ਕਰਕੇ ਮੀਡੀਆ ਨਾਲ ਵੀ ਤੁਸੀਂ ਗੱਦਾਰੀ ਕੀਤੀ ਤੇ ਆਪਣੇ ਸਾਥੀਆਂ ਨਾਲ ਵੀ ਗੱਦਾਰੀ ਕੀਤੀ। ਤੇ ਜੇ ਉਹ ਜੁਡੀਸ਼ੀਅਲ ਕਮਿਸ਼ਨ ਜਾਂਦੇ ਆ ਤੇ ਧਾਮੀ ਸਾਹਿਬ ਨੂੰ ਜਵਾਬ ਦੇਣਾ ਪਊਗਾ। ਜੇ ਜੁਡੀਸ਼ੀਅਲ ਕਮਿਸ਼ਨ ਕੋਈ ਫੈਸਲਾ ਸਹੀ ਨਹੀਂ ਕਰਦਾ ਤੇ ਹਾਈ ਕੋਰਟ ਵਿੱਚੋਂ ਬਕਾਇਦਾ ਤੌਰ ਤੇ ਝਾੜ ਚਮਾਰ ਫੇਰ ਹੋਊਗੀ ਉੱਥੇ।
ਕਿਉਂਕਿ ਜੁਡੀਸ਼ੀਅਲ ਕਮਿਸ਼ਨ ਜਿਹੜੇ ਮੈਂਬਰ ਤੇ ਚੇਅਰਮੈਨ ਨੇ ਉਹ ਇਹਨਾਂ ਦੇ ਆਪਣੇ ਲਾਏ ਹੋਏ ਨੇ। ਲੇਕਿਨ ਫਿਰ ਵੀ ਮੈਨੂੰ ਉਮੀਦ ਹੈ ਜੇ ਉਹ ਮਾਮਲਾ ਉੱਥੇ ਜਾਂਦਾ ਵਾ ਤੇ SGPC ਨੂੰ ਜਵਾਬ ਦੇਣਾ ਔਖਾ ਹੋ ਜਾਏਗਾ। ਦੂਸਰੀ ਚੀਜ਼, ਬਾਬਾ ਹਰਨਾਮ ਸਿੰਘ, ਦੂਸਰੀ ਚੀਜ਼, ਅੱਜ 1386.47 ਕਰੋੜ ਦਾ ਕਰੀਬ ਕਰੀਬ 14 ਅਰਬ ਦਾ ਬਜਟ ਪਾਸ ਕੀਤਾ ਗਿਆ, ਜਿਹੜਾ ਪਿਛਲੇ ਵਾਰ ਨਾਲੋਂ 9.95% ਜਿਹੜਾ ਉਹ ਜ਼ਿਆਦਾ ਵਾ। ਤੇ ਮੈਨੂੰ ਇਹ ਦੱਸ ਦਿਓ ਧਾਮੀ ਸਾਹਿਬ, ਜਦੋਂ ਦੇ ਤੁਸੀਂ 3.25 ਸਾਲ 3.5 ਸਾਲ ਹੋ ਗਏ ਜੇ, ਅੱਜ ਤੋਂ ਕੋਈ ਨਾਮੀ ਗ੍ਰਾਮੀ ਇਸ ਬਜਟ ਦਾ ਕੰਮ ਕੀਤਾ ਤੁਸੀਂ? ਇੱਕ ਦੱਸ ਦਿਓ ਕੰਮ ਕੀਤਾ। ਤੇ ਬਿਹਾਰ ਦੇ ਵਿੱਚ ਇੱਕ ਨੰਦ ਕੁਮਾਰ ਦਾ MP ਰਿਹਾ ਵਾ, ਅੱਜ ਕੱਲ੍ਹ MP ਨਹੀਂ ਗਾ। ਉਹਨੇ ਬਿਹਾਰ ਦੇ ਵਿੱਚ ਇੱਕ ਸੰਸਥਾ ਖੋਲ੍ਹੀ ਆ, ਉਹ ਹਰ ਸਾਲ ਬਿਹਾਰ ਦੇ ਵਿੱਚੋਂ ਜਿਹੜੇ ਗ੍ਰੈਜੂਏਟ ਨੇ 30 ਬੰਦੇ ਟੌਪਰ ਲੈਂਦਾ, 30 ਬੰਦੇ ਟੌਪਰ। ਉਹਦੀ ਆਪਣੀ ਬਿਲਡਿੰਗ, ਆਪਣੀ ਬਿਲਡਿੰਗ 'ਚ ਫ੍ਰੀ ਖਾਣਾ, ਫ੍ਰੀ ਰਹਿਣਾ, ਫ੍ਰੀ ਕਿਤਾਬਾਂ ਤੇ IAS ਤੇ IAS ਦੀ ਟ੍ਰੇਨਿੰਗ ਦਿੰਦਾ ਉੱਥੇ। 30 ਦੇ ਵਿੱਚੋਂ 20 ਤੋਂ 25 ਬੱਚੇ ਹਰ ਸਾਲ ਉਹਦੇ IAS IPS ਆ ਜਾਂਦੇ। ਕੋਈ ਵਿਤਕਰਾ ਨਹੀਂ, ਗਰੀਬ ਹੈ ਕਿ ਅਮੀਰ ਹੈ। ਸਾਡੀ ਏਡੀ ਵੱਡੀ ਸੰਸਥਾ ਹੈਗੀ, ਇਹਨਾਂ ਕਦੀ ਸੋਚਿਆ ਹੀ ਨਹੀਂ ਪਈ ਸੀ ਇਹ ਕੰਮ ਕਰਨਾ। ਅਸੀਂ ਆਪਣੇ ਬੱਚੇ ਨੂੰ ਟ੍ਰੇਨਿੰਗ ਦੇ ਦਈਏ। ਪਰ ਸਿਆਪਾ ਇਹ ਵੀ ਹੈ ਨਾ ਜੀ, 1996 ਦੇ ਵਿੱਚ ਜਦੋਂ 30 ਬੀਬੀਆਂ ਦੀ ਐਂਟਰੀ ਕੀਤੀ ਗਈ SGPC 'ਚ, ਐਕਟ ਸੋਧ ਕਰਕੇ 30 ਬੀਬੀਆਂ ਮੈਂਬਰ ਹੋਣਗੀਆਂ। ਸਾਡੇ ਕੁਲਵੰਤ ਸਿੰਘ ਸਕੱਤਰ ਹੁੰਦੇ ਸੀ ਇੱਥੇ, ਉਹਨਾਂ ਨੇ ਵਿਰੋਧ ਕੀਤਾ ਸੀ। ਉਹਨੇ ਜਥੇਦਾਰ ਟੌਹੜਾ ਨੂੰ ਕਿਹਾ ਸੀ ਵੀ ਇਹ ਕੰਮ ਤੁਸੀਂ ਗਲਤ ਕਰ ਰਹੇ ਹੋ, ਇਹ 'ਚ ਆਮ ਸਧਾਰਨ ਲੇਡੀ ਨਹੀਂ ਆਏਗੀ, ਆਹ ਲੀਡਰਾਂ ਦੀ ਕਿਸੇ ਦੀ ਘਰ ਵਾਲੀ ਆ ਜੂ, ਕਿਸੇ ਦੀ ਭੈਣ ਆ ਜੂ, ਕਿਸੇ ਨੂੰਹ ਆ ਜੂ, ਕਿਸੇ ਧੀ ਆ ਜੂਗੀ। ਉਹ ਗੱਲ ਸਹੀ ਹੋਈ। ਤੇ ਟੌਹੜਾ ਸਾਹਿਬ ਕਹਿੰਦੇ ਅਦਾਲਤ ਚੱਲ ਜਾਈਏ, ਫਿਰ ਆਪਾਂ ਅਦਾਲਤ 'ਚ ਨਹੀਂ ਗਏ। ਲੇਕਿਨ ਅੱਜ ਸਹੀ ਆ ਵੀ ਉਹ ਜਿਹੜੀਆਂ ਬੀਬੀਆਂ 30 ਆਉਂਦੀਆਂ ਨੇ, ਉਹ ਇਹਨਾਂ ਲੀਡਰਾਂ ਦੀਆਂ ਹੀ ਪਰਿਵਾਰਾਂ ਚੋਂ ਹੈਗੀਆਂ ਨੇ। ਇਸੇ ਤਰ੍ਹਾਂ ਇੱਕ ਹਾਕੀ ਦੀ ਟੀਮ ਬਣੀ ਸੀਗੀ, ਜਿੰਨਾ ਚਿਰ ਦਿਲਮੇਘ ਸਿੰਘ ਰਿਹਾ ਓਨਾ ਠੀਕ ਰਿਹਾ, ਲੇਕਿਨ ਫਿਰ ਵੀ ਮੈਂਬਰਾਂ ਦੇ ਹੁੰਦੇ ਸੀ, ਆਹ ਰੱਖ ਲਓ ਜੀ, ਆਹ ਸਿਫਾਰਸ਼ ਫਲਾਣੇ ਦੀ ਹੈ ਜੀ, ਆਹ ਬਾਦਲ ਦੀ ਸਿਫਾਰਸ਼ ਆ, ਭੂੰਦੜ ਦੀ ਸਿਫਾਰਸ਼ ਆ, ਢੀਂਡਸੇ ਦੀ ਸਿਫਾਰਸ਼ ਆ। ਜੇ ਸਿਫਾਰਸ਼ੀ ਟੱਟੂ ਰੱਖਣੇ ਤੇ ਫਿਰ ਗੱਲ ਨਹੀਂ ਬਣਨੀ। ਉਹ ਅਨੰਤ ਕੰਵਰ ਨੇ ਕਿਹਾ ਜੀ ਨੋ, ਸਿਫਾਰਸ਼ੀ ਕੋਈ ਨਹੀਂ, ਕੈਲੀਬਰ ਦੇ ਬੰਦੇ ਚਾਹੀਦੇ ਬਸ। ਅਸੀਂ ਸ਼੍ਰੋਮਣੀ ਕਮੇਟੀ ਨੂੰ ਵੀ ਕਵਾਂਗੇ ਜੇ ਕੁਝ ਕਰਨਾ ਤੇ ਇਹੋ ਜਿਹਾ ਕੁਝ ਕਰਕੇ ਵਿਖਾਓ। ਸਿੱਖਾਂ ਦੀ ਗਿਣਤੀ IAS ਤੇ IPS ਬਹੁਤ ਘਟ ਗਈ ਹੈ, ਮੇਰੇ ਖਿਆਲ ਲਗਭਗ ਖਤਮ ਹੀ ਹੋ ਗਈ ਹੈ।
ਇਸ ਕਰਕੇ ਧਾਮੀ ਸਾਹਿਬ, ਤੁਸੀਂ ਪੜ੍ਹੇ ਲਿਖੇ ਬੰਦੇ ਸੀ, ਇਮਾਨਦਾਰ ਸੀਗੇ, ਸੋਚਿਆ ਸੀ ਵੀ ਤੁਹਾਡੇ ਕੋਲ ਆਸ ਹੋਣਗੇ, ਪਰ ਕੀਤਾ ਕੱਖ ਨਹੀਂ। ਤੁਹਾਡੇ ਤੋਂ ਅਸੀਂ ਗੁੰਡਾਗਰਦੀ ਅੱਜ ਕੀਤੀ ਆ ਉੱਥੇ ਹਾਊਸ ਦੇ ਵਿੱਚ, ਜਿਹੜੀ ਅਸੀਂ ਨਹੀਂ ਕਹਿ ਰਹੇ, ਬੀਬੀ ਜਗੀਰ ਕੌਰ ਕਹਿ ਰਹੀ ਹੈ, ਬੀਬੀ ਕਿਰਨਜੋਤ ਕਰਕੇ ਹੈ। ਇੱਕ ਬੀਬੀ ਨੂੰ ਧੱਕੇ ਮਾਰੇ ਕਿੱਥੇ ਲਿਖਿਆ? ਸੰਨ 2003 ਦੇ ਵਿੱਚ akal takhat ਦੇ ਉੱਤੇ ਇੱਕ ਕੇਸ ਹੁੰਦਾ 2002 ਦੇ ਵਿੱਚ, ਇੱਕ ਸਾਧ ਦੇ ਖਿਲਾਫ ਹੀ ਇਹਨੇ ਕਿਸੇ ਲੜਕੀ ਨਾਲ ਬਲਾਤਕਾਰ ਕੀਤਾ। ਰੌਲਾ ਪੈ ਜਾਂਦਾ ਵੀ 70,000 ਰੁਪਇਆ ਲੈ ਕੇ ਉਹ ਸਾਧ ਨੂੰ akal takhat ਤੋਂ ਬਰੀ ਕਰ ਦਿੱਤਾ ਜਾਂਦਾ ਤੇ ਉਹ ਸਾਧ ਨੂੰ ਅਦਾਲਤ ਜਿਹੜੀ ਉਹ 7 ਸਾਲ ਦੀ ਸਜ਼ਾ ਦੇ ਦਿੰਦੀ ਹੈ। ਸ਼੍ਰੋਮਣੀ ਖਾਲਸਾ ਪੰਚਾਇਤ, ਰਜਿੰਦਰ ਸਿੰਘ ਹੋਰੀ ਚੰਡੀਗੜ੍ਹ ਵਾਲੇ, ਉਹ akal takhat ਤੇ ਅਰਦਾਸ ਕਰਦੇ ਆਪਣੇ ਕੁਝ ਸਾਥੀਆਂ ਨਾਲ, ਅਰਦਾਸ ਕਰਕੇ ਤੇ ਸ਼੍ਰੋਮਣੀ ਕਮੇਟੀ ਦੇ ਸਕੱਤਰ ਨੂੰ ਇੱਕ ਮੰਗ ਪੱਤਰ ਦੇਣ ਜਾਂਦੇ ਵੀ ਤੁਹਾਡੇ ਜਥੇਦਾਰ ਨੇ ਆਹ ਕੁਝ ਕੀਤਾ ਤੇ ਇਹਦੇ ਤੇ ਕਾਰਵਾਈ ਕੀਤੀ ਜਾਵੇ। ਤੇ ਜਿਹੜੀ ਇਹਨਾਂ ਦੀ ਟਾਸਕ ਫੋਰਸ ਹੁੰਦੀ ਹੈ ਨਾ, ਉਹਨਾਂ ਦੀ ਡੰਡਾ ਪਰੇਡ ਕਰਦੀ ਹੈ, ਕੁੱਟ-ਕੁੱਟ ਕੇ ਲਹੂ ਵਗਾ ਦਿੰਦੀ ਉਹਨਾਂ ਦੇ। ਨਿਹੰਗ ਬਾਣੇ 'ਚ ਇੱਕ ਨਿਹੰਗ ਦੇ ਇੱਥੇ ਕਿਰਪਾਨ ਮਾਰਦੇ ਕਿ ਸਿਰ ਪਾਟ ਜਾਂਦਾ ਹੁੰਦਾ, ਦਸਤਾਰ ਦੀ ਕਿਤੇ ਰੁਲਦੀ ਵੀ ਨਿਹੰਗ ਕਿੱਥੇ ਪਿਆ। ਤੇ ਮੈਨੂੰ ਯਾਦ ਆ ਜਦੋਂ ਉਹ ਬਾਹਰ ਨੂੰ ਭੱਜੇ ਸੀ ਤੇ ਗੁਰੂ ਰਾਮਦਾਸ ਗੇਟ ਦਾ ਲੰਗਰ ਦਾ ਬਣਿਆ, ਉਦੋਂ ਬਾਹਰ ਆਏ ਨਾ ਇਹਨਾਂ ਦੀ ਟਾਸਕ ਫੋਰਸ, ਤੇ ਮੱਖਣ ਸਿੰਘ ਐਸਪੀ ਸੀ ਮੇਰੇ ਕੋਲ ਹੀ ਖੜਾ ਸੀਗਾ, ਆਪਸ ਵਿੱਚ ਗੱਲਾਂ ਕਰਦੇ ਤੇ ਉਹਨੇ ਆਪਣੇ ਮੁੰਡਿਆਂ ਨੂੰ ਕਿਹਾ, ਮੁੰਡਿਓ ਤੁਸੀਂ ਕੀ ਕਰਦੇ ਜੋ ਹੁਣ? ਤੇ ਦੋ ਮੁੰਡਿਆਂ ਨੇ, ਪੁਲਿਸ ਵਾਲਿਆਂ ਨੇ, ਦੋਵਾਂ ਕੋਲ ਡਾਂਗਾ ਸੀ, ਉਹਨਾਂ ਇੱਕ ਦੀ ਡਾਂਗ ਤੇ ਡਾਂਗ ਮਾਰੀ ਸੀਗੀ ਤੇ ਇਹਨਾਂ ਦੀ ਟਾਸਕ ਫੋਰਸ ਫੁਰ ਹੋ ਗਈ, ਲੱਭੀ ਨਹੀਂ ਮੁੜ ਕੇ ਉੱਥੋਂ। ਲੇਕਿਨ ਉਹਨਾਂ ਵਿਚਾਰਿਆਂ ਦੀ ਕੁੱਟ-ਕੁੱਟ ਕੇ ਇਹਨਾਂ ਜੋ ਕੀਤਾ ਉਹ ਬੜਾ ਮਾੜਾ ਕੀਤਾ ਸੀ। ਪਰਚਾ ਵੀ ਉਹਨਾਂ ਤੋਂ ਕਈ ਸਾਲ ਕੇਸ ਚੱਲਦਾ ਰਿਹਾ ਉਹਨਾਂ ਤੇ। ਫਿਰ 328 ਸਰੂਪਾਂ ਨੂੰ ਲੈ ਕੇ ਜਦੋਂ ਜਥੇਬੰਦੀਆਂ ਦੇ ਕੁਝ ਬੰਦੇ ਬੈਠੇ ਸੀ 40-50 ਇੱਥੇ, ਉਹਨਾਂ ਦੀ ਵੀ ਕੁੱਟਮਾਰ ਕੀਤੀ ਗਈ। ਉਹਨਾਂ ਦੇ ਵਿੱਚ ਮਨਿੰਦਰ ਕੌਰ ਬੀਬੀ ਨੇ ਬਾਹਰ ਆ ਕੇ ਕਿਹਾ ਵੀ ਮੇਰਾ ਦਸਤਾਰ ਲਾਹੀ ਗਈ ਆ ਤੇ ਮੇਰੀਆਂ ਬਾਹਾਂ ਪਿੱਛੇ ਬੰਨ੍ਹ ਕੇ ਮੈਨੂੰ ਚਪੇੜਾਂ ਮਾਰੀਆਂ ਗਈਆਂ ਤੇ ਮੇਰੇ ਕੱਪੜੇ ਵੇਖ ਲਓ ਪਾੜੇ ਪਏ ਨੇ। ਕਿੱਧਰ ਦਾ ਅਸੂਲ, ਕਿੰਨੇ ਕੁ ਸਿਆਣੇ ਬੰਦੇ ਨੇ। ਅੱਜ ਉਹ ਟਾਸਕ ਫੋਰਸ ਜਦੋਂ ਬਾਬਾ ਧੁੰਮਾ ਆਪਣੇ ਹਜ਼ਾਰਾਂ ਬੰਦੇ ਨਾਲ ਲੈ ਕੇ ਉੱਥੇ ਆਇਆ, ਧਰਨਾ ਦਿੱਤਾ, ਟਾਸਕ ਫੋਰਸ ਇੱਕ ਬੰਦਾ ਨਹੀਂ ਲੱਭਾ। ਅੱਜ ਪੁਲਿਸ ਜ਼ਰੂਰ ਵੇਖੀ ਸੀ ਉੱਥੇ, ਕੋਈ ਟਾਸਕ ਫੋਰਸ ਨਹੀਂ ਲੱਭੀ। ਪਤਾ ਸੀ ਜੇ ਕਿਤੇ ਕੋਈ ਚੂੰ ਚੜਕ ਕੀਤੀ ਤੇ ਅੱਜ ਬਰਾਬਰ ਤੇ ਡਾਂਗ ਵਰਨੀ।
ਪਰ ਅਸੀਂ ਪਹਿਲਾਂ ਵੀ ਅਪੀਲ ਕੀਤੀ ਸੀ, ਇਸੇ ਮੰਚ ਤੋਂ ਕਿਹਾ ਸੀ, ਬਾਬੇ ਧੁੰਮੇ ਨੂੰ ਵੀ ਕਿਹਾ ਸੀ, SGPC ਨੂੰ ਕਿਹਾ ਸੀਗਾ, ਪ੍ਰੋਟੈਸਟ ਕਰਨ ਦਾ ਅਧਿਕਾਰ, ਮੰਗ ਪੱਤਰ ਦੇਣ ਦਾ ਅਧਿਕਾਰ, ਕੋਸ਼ਿਸ਼ ਕਰਿਓ ਵੀ ਲੜਾਈ ਨਾ ਹੋਵੇ ਕੋਈ। ਉਦੋਂ ਮੈਂ ਬਾਬਾ ਜੀ ਨੇ ਗੱਲ ਕਹਿ ਦਿੱਤੀ ਸੀ ਵੀ ਨਾ, ਅਸੀਂ ਕਿਸੇ ਪ੍ਰਕਾਰ ਦਾ ਕਿਸੇ ਦੇ ਖਿਲਾਫ ਨਾਅਰਾ ਨਹੀਂ ਲਾਵਾਂਗੇ, ਅਸੀਂ ਜਾਵਾਂਗੇ, ਸਤਿਨਾਮ ਵਾਹਿਗੁਰੂ ਦਾ ਜਾਪ ਕਰਾਂਗੇ। ਜਦੋਂ ਉਹ ਜਾਂਦੇ ਨੇ, 3 ਬੈਰੀਅਰ ਪੁਲਿਸ ਦੇ ਤੋੜ ਕੇ ਚੌਥੇ ਬੈਰੀਅਰ ਤੇ ਪੁਲਿਸ ਰੋਕ ਲੈਂਦੀ ਹੈ, ਉੱਥੇ ਬੈਠ ਜਾਂਦੀ ਹੈ, ਜਾਪ ਹੁੰਦਾ। ਤੇ ਸਭ ਤੋਂ ਵੱਡੀ ਗੱਲ ਕੀ ਹੈ, ਬਿਕਰਮ ਸਿੰਘ ਮਜੀਠੀਆ ਦੀ ਮੁੱਛ ਦੀ ਵਾਲ ਜਿਹੜਾ SGPC member ਹੁੰਦਾ ਵਾ, ਭਗਵਾਨ ਸਿੰਘ ਸਿਆਲਕਾ ਉਹ ਹਾਊਸ ਨਹੀਂ ਬੈਠਾ, ਉਹ ਬਾਬਾ ਹਰਨਾਮ ਸਿੰਘ ਧੁੰਮਾ ਨਾਲ ਧਰਨੇ ਤੇ ਬੈਠਾ ਸੀਗਾ, ਜਿਹੜਾ ਪਿਛਲੇ 2 ਦਿਨ ਤੋਂ ਬਾਬੇ ਨੂੰ ਮਨਾਉਣ ਤੇ ਲੱਗਾ ਸੀ। ਕਹਿੰਦਾ ਨਾ, ਮੈਂ ਤਾਂ ਟਕਸਾਲ ਦਾ ਬੰਦਾ ਜੀ, ਮੈਂ ਟਕਸਾਲ 'ਚ ਬੈਠੂੰਗਾ। ਤੇ ਮੁੜ ਕੇ ਉਹੀ ਜਾ ਕੇ ਅੰਦਰੋਂ ਜਾ ਕੇ ਲੈ ਕੇ ਆਇਆ ਸੀਗਾ ਧਾਮੀ ਨੂੰ ਕਿ ਮਹਾਰਾਜ ਜੀ ਮੰਗ ਪੱਤਰ ਲੈ ਲਓ, ਤੇ ਮੰਗ ਪੱਤਰ ਲੈ ਲਿਆ ਸੀ। ਤਾਰੀਫ ਕੀਤੀ ਉੱਤੇ ਬਾਬੇ ਧੁੰਮੇ ਨੇ ਕਿ ਜੀ ਸਾਨੂੰ ਪ੍ਰਧਾਨ ਸਾਹਿਬ ਤੇ ਕੋਈ ਗਿਲਾ ਨਹੀਂ ਹੈਗਾ, ਜੋ ਕੁਛ ਵੀ ਇਹਨਾਂ ਦੀ ਗੈਰ ਹਾਜ਼ਰੀ ਚ ਹੋਇਆ, ਲੇਕਿਨ ਅਸੀਂ ਇਹ ਮੰਗ ਪੱਤਰ ਜਿਹੜਾ ਦੇ ਰਹੇ ਹਾਂ ਉਹ 'ਚ ਦੋਵੇਂ ਮੰਗਾਂ ਨੇ, ਇੱਕ ਵਿਧਾਨ ਬਣਾਉਣ ਦੀ, ਇੱਕ ਜਿਹੜੇ ਹਟਾਏ ਗਏ ਜਥੇਦਾਰ ਗੈਰ ਕਾਨੂੰਨੀ ਤਰੀਕੇ ਨਾਲ ਹਟਾਏ ਗਏ ਉਹ ਜਥੇਦਾਰ ਬਹਾਲ ਕੀਤੇ ਜਾਣ। ਜੇ 15 ਅਪ੍ਰੈਲ ਤੱਕ ਇਹ ਬਹਾਲ ਨਹੀਂ ਹੁੰਦੇ ਤੇ ਫਿਰ ਅਗਲੀ ਮੀਟਿੰਗ ਕਰਕੇ ਫਿਰ ਵੱਡਾ ਪ੍ਰੋਗਰਾਮ ਲਿਖਾਂਗੇ ਅਸੀਂ। ਪਰ ਮੈਨੂੰ ਅੱਜ ਅਫਸੋਸ ਹੋਇਆ, ਦਿੱਲੀ ਕਮੇਟੀ ਦਾ ਪ੍ਰਧਾਨ ਹਰਮੀਤ ਸਿੰਘ ਕਾਲਕਾ ਮੌਜੂਦ ਸੀ ਉੱਥੇ, ਬਾਬਾ ਦਾਦੂਵਾਲ ਮੌਜੂਦ ਸੀ ਉੱਥੇ, ਨਿਹੰਗ ਸਿੰਘ ਜਥੇਬੰਦੀਆਂ ਕੁਝ ਮੌਜੂਦ ਸਨ, ਲੇਕਿਨ ਮੁੱਖ ਜਥੇਬੰਦੀਆਂ ਜਿਵੇਂ ਬੁੱਢਾ ਦਲ, ਬਿਧੀ ਚੰਦ ਸੰਪਰਦਾ, ਤਰਨਾ ਦਲ, ਇਹ ਉੱਥੋਂ ਗਹਿਰਾ ਦੱਸੇ ਗਏ। ਬਾਬਾ ਨਿਹਾਲ ਸਿੰਘ ਹਰੀਆਂ ਵੱਲੋਂ ਗਹਿਰਾ ਦੱਸੇ ਗਏ। ਇਹ ਕਿਉਂ ਦੱਸੇ ਗਏ ਸਾਨੂੰ ਨਹੀਂ ਪਤਾ ਇਸ ਗੱਲ ਦਾ। ਨਾਨਕਸਰੀ ਨੇ ਦੱਸੇ ਉੱਥੇ ਇਹ ਜਿੰਨਾ ਵੀ ਓੜਮਾ ਕੋੜਮਾ ਸੀ ਬਾਬੇ ਹਰਨਾਮ ਸਿੰਘ ਧੁੰਮਾ ਦੀ ਆਪਣੀ ਜਿਹੜੀ ਸੇ ਸੀ ਉਹਦੇ ਹਿਸਾਬ ਨਾਲ ਸੀ, ਦਮਦਮੀ ਟਕਸਾਲ। ਸੁਖਵਿੰਦਰ ਜੀ, ਜਦੋਂ ਐਮਰਜੈਂਸੀ ਦਾ ਮੋਰਚਾ ਲੱਗਾ ਸੀ ਨਾ, ਇਹਨਾਂ ਕੋਲੋਂ 5 ਬੰਦੇ ਪੈਦਾ ਕਰਨੇ ਔਖੇ ਹੋ ਗਏ ਸੀ, 5 ਬੰਦੇ। ਇਹ ਦਮਦਮੀ ਟਕਸਾਲ ਦੇ ਮੁਖੀ ਬਾਬਾ ਸੰਤ ਕਰਤਾਰ ਸਿੰਘ ਭਿੰਡਰਾਂ ਵਾਲੇ ਕੋਲ ਜਾਂਦੇ ਨੇ, SGPC ਵਾਲੇ, ਅਕਾਲੀ ਦਲ ਵਾਲੇ, ਵੀ ਬਾਬਾ ਜੀ ਸਾਡੀ ਮਦਦ ਕਰੋ, ਸਾਡਾ ਮੋਰਚਾ ਜਿਹੜਾ ਵਾ ਉਹ ਠਾਹ ਨੂੰ ਜਾ ਰਿਹਾ ਵਾ, ਸਾਡੇ ਕੋਲ ਬੰਦੇ ਨਹੀਂ ਹੈਗੇ।
ਬਾਬਾ ਜੀ ਇਹਨਾਂ ਦੀ ਫਰਿਆਦ ਸੁਣਦੇ, ਬੇਨਤੀ ਸੁਣਦੇ ਆ। ਉਹਨਾਂ ਦਿਨਾਂ ਦੇ ਵਿੱਚ 150 ਨੌਜਵਾਨ ਦਮਦਮੀ ਟਕਸਾਲ ਦੇ ਵਿੱਚ ਅਭਿਆਸ ਕਰਦਾ ਸੀ, ਸਿੱਖਿਆ ਲੈਂਦਾ ਸੀ, ਧਾਰਮਿਕ ਐਜੂਕੇਸ਼ਨ ਲੈਂਦਾ ਸੀ। ਤੇ ਜਦੋਂ ਸੰਤ ਕਰਤਾਰ ਸਿੰਘ ਭਿੰਡਰਾਂਵਾਲੇ ਚੱਲਦੇ ਸੀ, ਉਹ ਬੱਸਾਂ ਦੇ ਨਾਲ ਚੱਲਦੇ ਸੀ। ਤੇ ਸੰਤ ਕਰਤਾਰ ਸਿੰਘ ਭਿੰਡਰਾਂ ਵਾਲਿਆਂ ਨੇ ਉਦੋਂ ਪੰਜਾਬ ਤੇ ਹਰਿਆਣੇ 'ਚ 37 ਨਗਰ ਕੀਰਤਨ ਕੱਢੇ ਸੀ, 37। ਨਾਲੇ ਲੋਕਾਂ ਨੂੰ ਅੰਮ੍ਰਿਤਪਾਨ ਕਰਾਇਆ, ਬਾਣੀ ਤੇ ਬਾਣੀ ਨਾਲ ਜੋੜਿਆ, ਗੁਰੂ ਗ੍ਰੰਥ ਤੇ ਗੁਰੂ ਪੰਥ ਨਾਲ ਜੋੜਿਆ, ਤੇ ਨਾਲੇ ਕਿਹਾ ਵੀ ਮੋਰਚਾ ਲੱਗਾ ਭਾਈ, ਵੱਡੀ ਗਿਣਤੀ ਜਾਓ ਉੱਥੇ ਅੰਮ੍ਰਿਤਸਰ। ਲੱਖਾਂ ਦੀ ਗਿਣਤੀ ਸੰਗਤ ਆ ਗਈ ਸੀ ਤੇ ਸੰਭਾਲਣੀ ਔਖੀ ਹੋ ਗਈ ਸੀ। ਇੰਦਰਾ ਗਾਂਧੀ ਘਬਰਾ ਗਈ ਸੀ, ਫਿਰ ਐਮਰਜੈਂਸੀ ਵਾਪਸ ਲਈ ਸੀ ਉਹਨੇ। ਉਹੀ ਦਮਦਮੀ ਟਕਸਾਲ ਹੈ ਅੱਜ, ਉਹੀ ਦਮਦਮੀ ਟਕਸਾਲ ਉਹਦੇ ਹੀ ਮੁਖੀ ਨੇ। ਇਸ ਕਰਕੇ ਬਾਬਾ ਧੁੰਮਾ ਨੇ ਬੜੇ ਤਰੀਕੇ ਤੇ ਸਲੀਕੇ ਨਾਲ ਹੈਂਡਲ ਕੀਤਾ। ਧਾਮੀ ਨੂੰ ਮੰਗ ਪੱਤਰ ਵੀ ਦਿੱਤਾ ਤੇ ਕਹਿ ਦਿੱਤਾ, ਨਾਲ ਵਾਰਨਿੰਗ ਵੀ ਕਰਤੀ ਵੀ 15 ਅਪ੍ਰੈਲ ਤੱਕ ਜੇ ਇਹਦੇ ਬਾਰੇ ਕੋਈ ਕਾਰਵਾਈ ਨਾ ਕੀਤੀ ਗਈ ਤੇ ਫਿਰ ਅਸੀਂ ਵੱਡਾ ਐਕਸ਼ਨ ਕਰਾਂਗੇ। ਅਸੀਂ ਵੱਡਾ ਐਕਸ਼ਨ ਕਿੱਦਾਂ ਹੁੰਦਾ ਇਹ ਨਹੀਂ ਪਤਾ, ਲੇਕਿਨ ਸਾਨੂੰ ਇਹਦੀ ਗੱਲ ਵੀ ਇਸ ਮੰਚ ਤੋਂ ਅਪੀਲ ਕਰਦੇ ਨੇ, ਉਹ SGPC ਨੇ ਵੀ ਅਪੀਲ ਮੰਨੀ ਤੇ ਬਕਾਇਦਾ ਤੌਰ ਤੇ ਬਾਬਾ ਜੀ ਨੇ ਸੰਤ ਸਮਾਜ ਨੇ ਮੰਨੀ। ਬੜੀ ਚੰਗੀ ਗੱਲ, ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਵੀ ਚੰਗੀ ਗੱਲ। ਅੱਜ ਇਸ ਜਿਹੜੀ ਘਟਨਾ ਵਾਪਰਨੀ ਸੀ, ਜਿਹੜਾ ਹੋ ਰਿਹਾ ਅੱਜ, ਦੁਨੀਆ ਭਰ ਦੇ ਸਿੱਖਾਂ ਦੀਆਂ ਅੱਖਾਂ ਲੱਗੀਆਂ ਸੀ। ਸਾਨੂੰ ਬੜੇ ਫੋਨ ਆਏ, ਉੱਥੇ ਕੀ ਹੋਇਆ ਜੀ, ਕਿਵੇਂ ਹੋਇਆ ਜੀ, ਦੱਸਿਆ ਸ਼ਾਂਤਮਈ ਹੋ ਗਿਆ। ਮੈਂ ਕੱਲ੍ਹ ਵੀ ਕਿਹਾ ਵੀ ਸ਼ਾਂਤਮਈ ਰਹੇਗਾ, ਆਪਣੇ ਪ੍ਰੋਗਰਾਮ 'ਚ ਕਿਹਾ ਸੀ ਸ਼ਾਂਤਮਈ ਰਹੇਗਾ, ਸ਼ਾਂਤ ਰਿਹਾ, ਸਾਨੂੰ ਇਸ ਗੱਲ ਦੀ ਖੁਸ਼ੀ ਹੈ। ਲੇਕਿਨ ਅਸੀਂ ਕਹਿੰਦੇ ਇਹੋ ਜਿਹੇ ਝਗੜੇ ਝਮੇਲੇ ਨਹੀਂ ਪੈਦਾ ਹੋਣੇ ਚਾਹੀਦੇ। ਗੁਰਬਾਣੀ ਕਹਿੰਦੀ ਹੈ, ਹੋਈ ਇਕੱਤਰ ਮਿਲੋ ਭਾਈ ਮੇਰੇ ਭਾਈ, ਦੁਬਿਧਾ ਦੂਰ ਕਰੇ ਭਲਾਈ। ਉਹਦੇ ਮੁਤਾਬਕ ਜਿਹੜੀ ਗੁਰਬਾਣੀ, ਉਹਦੇ ਮੁਤਾਬਕ ਆਓ ਇਕੱਠੇ ਹੋ ਕੇ ਬੈਠੀਏ, ਇਕੱਠੇ ਹੋ ਕੇ ਬੈਠ ਕੇ ਆਪਣੀ ਕੋਈ ਦੁਬਿਧਾ ਨੂੰ ਦੂਰ ਕਰਕੇ ਤੇ ਇਕੱਠੇ ਹੋ ਕੇ ਫੈਸਲੇ ਲਈਏ।